ਡਾਕਟਰੇਟ ਆਫ ਸਟਾਰਟੈਕਸ ਦੁਆਰਾ ਪ੍ਰਦਾਨ ਕੀਤੇ ਗਏ ਐਡਵਾਂਸਡ ਐਸਟੀਮੇਟ ਦੇ ਅਨੁਸਾਰ ਪੰਜਾਬ ਦੀ ਇਕਨੋਮੀ ਮਜ਼ਬੂਤ ਵਿਕਾਸ ਦਰਤੇ ਹੈ ਜਿਸ ਵਿੱਚ ਮੌਜੂਦਾ ਸਾਲ ਵਿੱਚ 9% ਦਰ ਤੇ ਪ੍ਰਭਾਵਸ਼ਾਲੀ ਵਾਧਾ ਦਰਜ ਕੀਤਾ ਗਿਆ ਹੈ ਨਤੀਜੇ ਵਜੋਂ ਰਾਜ ਦਾ ਨਤੀਜੇ ਵਜੋਂ ਰਾਜ ਦਾ ਕੁੱਲ ਜੀਐਸਡੀਪੀ ਕਰੰਟ ਪ੍ਰਾਈਸ ਦੇ ਸਰ 8 ਲੱਖ 9538 ਕਰੋੜ ਰੁਪਏ ਤੱਕ ਪਹੁੰਚ ਗਿਆ ਹੈ ਪ੍ਰਵੇਖ ਵਿੱਚ ਸਰ ਇਹ ਗਤੀ ਜਾਰੀ ਰਹਿਣ ਦੀ ਪੂਰੀ ਉਮੀਦ ਆ ਵਿੱਤੀ ਸਾਲ 25-26 ਵਿੱਚ ਕਰੰਟ ਪ੍ਰਾਈਸ ਤੇ ਜੀਐਸਡੀਪੀ 10% ਵਧਨ ਦਾ ਅਰਮਾਨ ਹੈ ਜੋ ਕਿ ਲਗਭਗ 891301 ਕਰੋੜ ਤੱਕ ਸਰ ਪਹੁੰਚ ਜਾਵੇਗਾ। ਮਾਨ ਜੋ ਸਪੀਕਰਸ ਅਪ ਪਹਿਲਾ ਪੰਜਾਬ ਪਹਿਲਾ ਪੰਜਾਬ ਜਿਹੜਾ ਆਰਥਿਕ ਪੱਖੋਂ ਕਮਜ਼ੋਰ ਸੀ ਹੁਣ ਅਸੀਂ ਆਰਥਿਕ ਪੱਖੋਂ ਮਜ਼ਬੂਤ ਪੰਜਾਬ ਬਣਾ ਰਹੇ ਹਾਂ ਭਾਵੇਂ ਸਾਨੂੰ ਕਮਜ਼ੋਰ ਸਥਿਤੀ ਵਿਰਾਸਤ ਵਿੱਚ ਮਿਲੀ ਫਿਰ ਵੀ ਅਸੀਂ ਸਾਡੇ ਪਹਿਲੇ ਵਚਨਬੱਧ ਕੀਤੇ ਬਾਦੇ ਅਨੁਸਾਰ ਪੰਜਾਬ ਦੀ ਬਗੜਦੀ ਵਿੱਤੀ ਹਾਲਾਤ ਨੂੰ ਸਹੀ ਕਰਨ ਲਈ ਵਚਨਬੱਧ ਹਾਂ ਮੈਨੂੰ ਇਸ عظیم ਸਦਨ ਨੂੰ ਇਹ ਰਸਤੇ ਵਿੱਚ ਖੁਸ਼ੀ ਹੋ ਰਹੀ ਹੈ ਕਿ ਅਸੀਂ ਲਗਾਤਾਰ ਤੀਜੇ ਸਾਲ ਆਪਣੀ ਵਚਨਬੱਧਤਾ ਨੂੰ ਪੂਰਾ ਕਰ ਰਿਹਾ ਪੰਜਾਬ ਰਾਜ ਨੇ ਸਰ ਸਾਡੇ ਸਟੇਟ ਦੇ ਪੰਜਾਬ ਰਾਜ ਨੇ ਆਪਣੇ ਮੱਤਕਸ ਮਾਲੀਏ ਵਿੱਚ ਤੀਸਰੇ ਸਾਲ ਲਗਾਤਾਰ 14% ਦੀ ਡਬਲ ਡਿਜੀਟ ਗਰੋਥ ਜਿਹੜੀ ਆ ਉਹ ਪੰਜਾਬ ਦਾ ਸੱਚ ਹੈ ਮਾਨਜੋਗ ਸਪੀਕਰ ਸਾਹਿਬ ਮੈਂ ਬਿੱਤੀ ਸਾਲ 2025-26 ਲਈ ਕੁੱਲ ਬਜਟ ਖਰਚ ਸਰ ਮੈਂ ਬਿੱਤੀ ਸਾਲ 25-26 ਲਈ ਕੁੱਲ ਬਜਟ ਖਰਚ 2,36,080 ਕਰੋੜ ਰੁਪਏ ਦੀ ਤਜ਼ਵੀਜ਼ ਰੱਖਦਾ ਹਾਂ ਸਰ ਐਫੈਕਟਿਵ ਰੈਵਨਿਊ ਡੈਫਿਸਿਟ ਅਤੇ ਫਿਸਕਲ ਡੈਫਿਸਿਟ ਕਰਮ ਕਰਮਬਾਰ ਅਨੁਸਾਰ ਸਰ 2.51 ਐਕਟ ਅਤੇ ਸਰ 3.84 ਜਿਹੜਾ 3.84 ਹੋਣ ਦੀ ਸਰ ਉਮੀਦ ਆ ਜਿਸ ਨਾਲ ਪਿਛਲੇ ਸਾਲ ਨਾਲੋਂ ਪਿਛਲੇ ਸਾਲ ਦੇ ਵਿੱਚ ਨਾਲੋਂ ਸਾਰੇ ਇਸ ਵਾਰ ਸੁਧਾਰ ਹੋਇਆ ਹੈ ਇਹ ਦਰਸਾਉਂਦਾ ਹੈ ਕਿ ਰਾਜ ਦੀ ਫਿਸਕਲ ਕਨਸੋਲੀਡੇਸ਼ਨ ਦੇ ਰਾਹ ਤੇ ਚੱਲ ਰਿਹਾ ਸਾਡਾ ਸੂਬਾ ਫਿਸਕਲ ਕਨਸੋਲੀਡੇਸ਼ਨ ਦੇ ਰਾਹ ਤੇ ਚੱਲ ਰਿਹਾਗਾ ਸਪੀਕਰ ਸਾਹਿਬ ਮੈਂ ਸ੍ਰੀ ਜੀਮ ਸਦਨ ਦੇ ਸਾਹਮਣੇ ਆਉਣ ਵਾਲੇ ਵਿੱਤੀ ਸਾਲ 2025-26 ਵਿੱਚ ਬਦਲਦੇ ਪੰਜਾਬ ਦਾ ਰੋਡ ਮੈਪ ਪੇਸ਼ ਕਰਨਾ ਚਾਹੁੰਦਾ ਕਿ ਕਿਹੜੇ ਕਿਹੜੇ ਖੇਤਰਾਂ ਦੇ ਅੰਦਰ ਪੰਜਾਬ ਦਾ ਰੋਡ ਮੈਪ ਜਿਹੜਾ ਬਦਲੂਗਾ ਮਾਨਯੋਗ ਸਪੀਕਰ ਸਾਹਿਬ ਯੋਧ ਨਸ਼ੇ ਦੇ ਬ੍ਰੋਦ ਮਾਨਯੋਗ ਸਿੱਕੇ ਸਾਹਿਬ ਯੋਧ ਨਸ਼ੇ ਦੇ ਬ੍ਰੋਦ ਇੱਕ ਬਹੁਤ ਵੱਡੀ ਮਹਿੰਮ ਦਾ ਆਗਾਜ਼ ਪੰਜਾਬ ਦੇ ਅੰਦਰ ਸਾਡੇ ਮਾਨਯੋਗ ਮੁੱਖ ਮੰਤਰੀ ਸਦਰ ਭਗਵੰਤ ਸਿੰਘ ਮਾਨ ਜੀ ਨੇ ਸ਼ੁਰੂ ਕੀਤਾ ਬੇਸ਼ੱਕ ਸਾਡੀ ਸਰਕਾਰ ਆਉਣ ਤੋਂ ਔਰ ਸਾਰੀ 2022 ਤੋਂ ਲੈ ਕੇ ਲਗਾਤਾਰ ਨਸ਼ਾ ਤਸਕਰਾਂ ਦੇ ਖਿਲਾਫ ਇੱਕ ਵੱਡਾ ਪ੍ਰਹਾਰ ਹੋ ਰਿਹਾ ਸੀਗਾ ਪਰ ਲੇਕਿਨ ਇਹ ਸਾਲ ਸੀਸ਼ੂ ਇਸ ਪਿਛਲੇ ਬੀਂਹ ਦੇ ਸੀ ਲਗਾਤਾਰ ਉਹਦੇ ਉੱਤੇ ਇੱਕ ਵੱਡੀ ਬਹਿਮ ਦਾ ਜਿਹੜੀ ਸ਼ੁਰੂਆਤ ਕੀਤੀ ਆ ਸਪੀਕਰ ਸਾਹਿਬ ਸਾਰੇ ਜਾਣਦੇ ਹਨ ਕਿ ਪੰਜਾਬ ਦੀ ਤਰੱਕੀ ਅਤੇ ਖੁਸ਼ਹਾਲੀ ਲਈ ਸਭ ਤੋਂ ਵੱਡਾ ਜਿਹੜਾ ਖਤਰਾ ਉਹ ਸਰ ਪੰਜਾਬ ਵਿੱਚ ਨਸ਼ਿਆਂ ਦੀ ਸਮੱਸਿਆ ਸੀ ਨੌਜਵਾਨਾਂ ਦੀ ਪੂਰੀ ਪੀੜ੍ਹੀ ਨਸ਼ਾ ਕਰਨ ਅੰਦਰੋਂ ਖੋਖਲੀ ਹੋ ਰਹੀ ਸੀ ਸਰ 3 ਸਾਲ ਪਹਿਲਾਂ ਜਦੋਂ ਸਾਡੀ ਸਰਕਾਰ ਸੱਤਾ ਵਿੱਚ ਆਈ ਅਸੀਂ ਸਿਆਸਤਦਾਨਾਂ ਅਸੀਂ ਸਿਆਸਤਦਾਨਾਂ ਤੇ ਡਰੱਗ ਮਾਫੀਆ ਵਿਚਕਾਰ ਸਰ ਸਿਆਸਤਾਨਾ ਤੇ ਡਰੱਗ ਮਾਫੀਆ ਦੇ ਖਿਲਾਫ ਜਿਹੜਾ ਗੱਟਚੋੜ ਬੜਿਆ ਹੋਇਆ ਸੀਗਾ ਉਹਨੂੰ ਪੰਜਾਬ ਦੇ ਅੰਦਰ ਤੈਅਸ ਲਸ ਕੀਤਾ ਉਹਨੂੰ ਪੰਜਾਬ ਦੇ ਅੰਦਰ ਤੋੜਿਆ ਸਰ ਜੋ ਸਰ ਪਿਛਲੇ ਦੋ ਦਹਾਕਿਆਂ ਤੋਂ ਪੰਜਾਬ ਵਿਚ ਰਾਜ ਕਰਦੀਆਂ ਪਾਰਟੀਆਂ ਦੇ ਸਮੇਂ ਪੰਜਾਬ ਵਿੱਚ ਸਭ ਤੋਂ ਵੱਧ ਵਧਿਆ ਤੇ ਫੁੱਲਿਆ ਸਭ ਤੋਂ ਵੱਧ ਦੇ ਤਰੱਕੀ ਕੀਤੀ ਇਹਨਾਂ ਪੋਲੀਟਿਕਲ ਪਾਰਟੀਆਂ ਦੇ ਰਾਜ ਦੇ ਵਿੱਚ ਤਾਂ ਮੈਂ ਸਮਝਦਾ ਉਹ ਨਸ਼ੇ ਦੇ ਮਾਫੀਆ ਨੇ ਕੀਤੀ 1980 ਵਿੱਚ ਪੰਜਾਬ ਦੀ ਪਰ ਕੈਪੀਟਾ ਇਨਕਮ ਸਰ ਦੇਸ਼ ਵਿੱਚ ਸਭ ਤੋਂ ਵੱਤ ਸੀ ਯਾਨੀ ਕਿ ਭਾਰਤ ਦੇਸ਼ ਦੇ ਅੰਦਰ ਪੰਜਾਬ ਦਾ ਨੰਬਰ ਵਾਨਸੀ ਜਿੱਥੇ ਪਰ ਕੈਪਟਾ ਇਨਕਮ ਪੰਜਾਬ ਦੀ ਆਉਂਦੀ ਸੀ ਪਰ ਪਿਛਲੇ ਚਾਰ ਦਹਾਕਿਆਂ ਦੀ ਜੇ ਪਿਛਲੇ ਚਾਰ ਦਹਾਕਿਆਂ ਦੀ ਗੱਲ ਕਰੀਏ ਤਾਂ ਇਹਨਾਂ ਸਾਰੀਆਂ ਰਾਜਨੀਤਿਕ ਪਾਰਟੀਆਂ ਨੇ ਪੰਜਾਬ ਨੂੰ ਪੂਰੀ ਤਰ੍ਹਾਂ ਲੁੱਟਿਆ ਅਤੇ ਤਬਾਹ ਕਰ ਦਿੱਤਾ ਅੱਜ ਪੰਜਾਬ ਦੀ ਪਰ ਕੈਪਟਾ ਇਨਕਮ ਦੇ ਹਿਸਾਬ ਨਾਲ ਰਾਜ ਦੀ ਸੂਚੀ ਵਿੱਚ ਪੰਜਾਬ ਜਿਹੜਾ ਸਰਵ 15ਵੇਂ ਸਥਾਨ ਤੇ ਪਹੁੰਚ ਗਿਆ ਇਹਨਾਂ ਪਾਰਟੀਆਂ ਨੇ ਪੰਜਾਬ ਲਈ ਇੱਕੋ ਇੱਕ ਬਰਾਸ ਛੱਡੀ ਆ ਮਾਨਯੋਗ ਸਪੀਕਰ ਸਾਹਿਬ ਇਹਨਾਂ ਪੋਲੀਟੀਕਲ ਪਾਰਟੀਆਂ ਨੇ ਜਿਹੜੀਆਂ ਆਪੋਜੀਸ਼ਨ ਦੇ ਵਿੱਚ ਨੇ ਉਹਨਾਂ ਨੇ ਪੰਜਾਬ ਲਈ ਇੱਕੋ ਇੱਕ ਬਰਾਜ਼ ਛੱਡੀਆ ਕਿਉਂੜਦਾ ਪੰਜਾਬ ਇਹ ਹਾਲਾਤ ਇਹਨਾਂ ਲੋਕਾਂ ਨੇ ਪਿਛਲੇ ਲਗਭਗ 4 ਦਹਾਕਿਆਂ ਚ ਪੰਜਾਬ ਦੇ ਬਣਾ ਕੇ ਰੱਖੇ ਸਾਲ 1922 ਵਿੱਚ ਪੰਜਾਬ ਦੇ ਲੋਕਾਂ ਨੇ ਬਦਲਾਵ ਨੂੰ ਬੋਟ ਦਿੱਤੀ ਉਹਨਾਂ ਪੰਜਾਬ ਦੇ ਇਤਿਹਾਸ ਵਿੱਚ ਆਪ ਅਤੇ ਮੁੱਖ ਮੰਤਰੀ ਸਰਦਾਰ ਭਗਵੰਦ ਸਿੰਘ ਮਾਨ ਨੂੰ ਸਭ ਤੋਂ ਵੱਧ ਬੇਮਿਸਾਲ ਫਰਮਾਨ ਦਿੱਤਾ ਉਦੋਂ ਤੋਂ ਸਾਡੀ ਸਰਕਾਰ ਨੇ ਇਸ ਉਮੀਦ ਨੂੰ ਹਕੀਕਤ ਵਿੱਚ ਬਦਲਣ ਲਈ ਕਈ ਮਹੱਤਵਪੂਰਨ ਪਹਿਲ ਕਦਮੀਆਂ ਕੀਤੀਆਂ ਹਨ ਸਾਡੀ ਸਰਕਾਰ ਨੇ ਪੰਜਾਬ ਦੇ ਲੋਕਾਂ ਨਾਲ ਕੀਤੇ ਵਾਅਦਿਆਂ ਨੂੰ ਪੂਰਾ ਕਰਨ ਲਈ ਡਿਸੀਸਿਵ ਕਦਮ ਡਿਸੀਸਿਵ ਕਦਮ ਜਿਹੜੇ ਦੇ ਚੁੱਕੇ ਹਨ ਅਸੀਂ 90% ਪਰਿਵਾਰਾਂ 90% ਪਰਿਵਾਰਾਂ ਤਿੰਨ ਸੌ ਯੂਨਿਟ ਮੁਫਤ ਬਿਜਲੀ ਪ੍ਰਦਾਨ ਕੀਤੀ ਹੈ ਜਿਸ ਨਾਲ ਪਰਿਵਾਰਾਂ ਤੇ ਆਰਥਿਕ ਬੋਝ ਘਟਿਆ ਹੈ ਜਿਨ੍ਹਾਂ ਦਾ ਆਰਥਿਕ ਬੋਝ ਘਟਿਆ ਹੈ ਸਰ 30 ਕਰੋੜ ਤੋਂ ਵੱਧ ਲੋਕਾਂ ਨੇ ਪੰਜਾਬ ਦੇ 3 ਕਰੋੜ ਤੋਂ ਵੱਧ ਲੋਕਾਂ ਨੇ ਆਮ ਆਦਮੀ ਕਲੀਨਿਕਾਂ ਤੋਂ ਮੁਫਤ ਅਤੇ ਮਿਆਰੀ ਸੇਵਾਵਾਂ ਦਾ ਲਾਭ ਉਠਾਇਆ ਹੈ ਜੋ ਸਾਰਿਆਂ ਲਈ ਐਕਸੈਸਿਬਲ ਸੇਵਾਵਾਂ ਨੂੰ ਯਕੀਨੀ ਬਣਾਉਂਦੇ ਹਨ ਮਾਨਜੋਗ ਸਪੀਕਰ ਸਾਹਿਬ ਭ੍ਰਿਸ਼ਟਾਚਾਰ ਵਿਰੁੱਧ ਸਾਡੀ ਲੜਾਈ ਸਾਡੀ ਲਗਾਤਾਰ ਲੜਾਈ ਦੇ ਨਤੀਜੇ ਵਜੋਂ ਅੱਜ ਲਗਭਗ 817 ਪ੍ਰਸ਼ਾਸਕੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਜਿਸ ਨਾਲ ਸਾਫ ਅਤੇ ਪਾਰਦਰਸ਼ੀ ਸ਼ਾਸਨ ਪ੍ਰਤੀ ਸਾਡੀ ਵਚਨਬੱਧਤਾ ਸਿੱਧ ਹੁੰਦੀ ਹੈ ਸਿਹਤ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਅਸੀਂ ਸੜਕ ਸੁਰੱਖਿਆ ਨੂੰ ਵਧਾਉਣ ਲਈ 144 ਹਾਈ ਟੈਕ ਵਾਹਨਾਂ ਨਾਲ ਸੜਕ ਸੁਰੱਖਿਆ ਫੋਰਸ ਦੀ ਸਥਾਪਨਾ ਕੀਤੀ ਹੈ ਇਸ ਤੋਂ ਇਲਾਵਾ 406 ਸਰਕਾਰੀ ਸਲਾਮਾਂ ਦੀ ਕਰਕਟ ਡਿਲੀਵਰੀ ਨੇ ਪ੍ਰਸ਼ਾਸਨ ਨੂੰ ਬਧੇਰੇ ਕੁਸ਼ਲ ਬਣਾਇਆ ਹੈ ਰਾਜਪਰਵ ਸਿਹਤ ਅਤੇ ਤੰਦਰੁਸਤੀ ਨੂੰ ਉਤਸਾਹਤ ਕਰਨ ਲਈ ਸੀਐਮ ਦੀ ਸੀਐਮ ਦੀ ਯੋਗਸ਼ਾਲਾ ਸਕੀਮ ਦਾ ਲਾਭ ਲਗਭਗ 1.5 ਕਰੋੜ ਤੋਂ 1.5 ਲੱਖ ਤੋਂ ਵੱਧ ਲੋਕਾਂ ਨੇ ਉਠਾਇਆ ਹੈ ਸਰ ਇਨਕਲੂਸਿਵ ਡਿਵੈਲਪਮੈਂਟ ਲਈ ਸਾਡੀ ਵਚਨਬੱਧਤਾ ਇਸ ਗੱਲ ਤੋਂ ਚਲਕਦੀ ਹੈ ਕਿ ਅਸੀਂ ਸਮਾਜ ਦੇ ਕਮਜ਼ੋਰ ਵਰਗਾਂ ਨੂੰ ਸਮਾਜ ਦੇ ਕਮਜ਼ੋਰ ਵਰਗਾਂ ਨੂੰ 16838 ਕਰੋੜ ਰੁਪਏ ਦੀ ਵਿੱਤੀ ਸਹਾਇਤਾ ਦਿੱਤੀ ਹੈ ਇਸ ਦੇ ਨਾਲ ਨਾਲ ਪੰਜਾਬ ਦੀ ਆਰਥਿਕਤਾ ਨੂੰ ਪੰਜਾਬ ਦੀ ਆਰਥਿਕਤਾ ਨੂੰ ਹੁਲਾਰਾ ਦੇਣ ਲਈ 96836 ਕਰੋੜ ਰੁਪਏ ਦੇ ਨਿਵੇਸ਼ ਨੂੰ ਸਕੇਅਰ ਕੀਤਾ ਹੈ ਸਰ 96836 ਕਰੋੜ ਰੁਪਏ ਦਾ ਨਿਵੇਸ਼ ਜਿਹੜਾ ਇਹਨਾਂ ਤਿੰਨ ਸਾਲਾਂ ਚ ਪੰਜਾਬ ਚ ਆਇਆ ਹੈ ਸਿੱਖਿਆ ਦੇ ਖੇਤਰ ਵਿੱਚ ਅਸੀਂ 118 ਸਕੂਲ ਆਫ ਫੈਮਿਨਸ ਦੀ ਸਥਾਪਨਾ ਕੀਤੀ ਹੈ ਸਿੰਗਾਪੁਰ ਦੇ ਫਿਨਲੈਂਡ ਵਿੱਚ ਸਿੰਗਾਪੁਰ ਦੇ ਫਿਨਲੈਂਡ ਵਿੱਚ ਸਰ ਐਡਵਾਂਸ ਸਿਕਲਾਈ ਐਡਵਾਂਸ ਅਧਿਆਪਕ ਸਿਕਲਾਈ ਪ੍ਰੋਗਰਾਮ ਦੇ ਸਬੂਤ ਦਿੰਦੇ ਹੋਏ ਸਾਡੇ ਅਧਿਆਪਕਾਂ ਨੂੰ ਸੰਸਾਰ ਦੀਆਂ ਸਰਵੋਤਮ ਲੀਹਾਂ ਤੇ ਤੋਰਿਆ ਹੈ ਇਸ ਤੋਂ ਇਲਾਵਾ ਅਸੀਂ ਪੰਜਾਬ ਦੀ ਅਗਰੀਕਨ ਇਕਨੋਮੀ ਨੂੰ ਮਜ਼ਬੂਤ ਬਣਾਉਣ ਦੇ ਇਰਾਦੇ ਨਾਲ 15947 15947 ਵਾਟਰ ਚੈਨਲ ਨੂੰ ਮੁੜ ਸਰਜੀਤ ਕੀਤਾ ਹੈ ਤਾਂ ਕਿ ਖੇਤਾਂ ਦੀ ਸਿੰਚਾਈ ਤਾਂ ਕਿ ਖੇਤਾਂ ਦੀ ਸਿੰਚਾਈ ਵਾਸਤੇ ਨਹਿਰਾਂ ਦੇ ਆਖਰੀ ਹਿੱਸਿਆਂ ਤੱਕ ਤੇ ਸਤ ਖੇਤਾਂ ਦੇ ਕਿਸਾਨਾਂ ਨੂੰ ਵੀ ਸਰਫਾਇਦਾ ਮਿਲ ਸਕੇ